ਮਣਕੇ ਬਣਦੇ ਨੇ ਇਹ ਦੇਊ ਸਰੂਰ ਅੱਜ।
ਓਏ ਓਏ ਗੱਲ ਸੁਣ ਲੈ, ਪਿੰਡ 'ਚ ਗੱਲਾਂ ਹੋਈ ਜਾਂਦੇ ਨੇ, ਮੈਂ ਤਾਂ ਤੇਰਾ ਪਤਾ ਲੈਣ ਆਉਣਾ ਸੀਗਾ।
ਕਿਉਂ, ਮੈਨੂੰ ਪਤਾ ਨੂੰ ਕਿ ਗੋਲੀ ਵੱਜੀ ਆ ਮੇਰੇ?
ਨਾ ਦਿਨ ਰਾਤ ਖੁੱਲੇ ਫਿਰਦਾਂਗਾ।
ਫਿਰ ਮੇਰੀ ਜ਼ਿੰਦਗੀ ਮੈਂ ਪੀਊਂਗਾ।
ਐ ਨਹੀਂ ਤੈਨੂੰ ਮਰਨ ਦਿੰਦਾ ਮੈਂ, ਗੱਲ ਸੁਣ ਲੈ ਮੇਰੀ ਜਿੰਨਾ ਚਿਰ ਤੇਰਾ ਤੇਲੂ ਜਾਉਂਦਾਗਾ ਨਾ ਨਾ ਨਾ, ਇਹ ਮਾੜੀ ਐ ਤੈਨੂੰ, ਇਹ ਖਾ ਜੂਗੀ ਇਹ ਤੈਨੂੰ।
ਹਾਂ। ਓਏ ਮਰਨ ਨੂੰ ਦਾਰੂ ਹੀ ਪੀਣਾ, ਦਾਰੂ ਕਿਤੇ ਮਾਰਦੀ ਹੁੰਦੀ ਹੈਗੀ ਕਿਉਂ ਛੁੱਟਦੀ ਨਹੀਂ ਲਾਲਾ, ਹੱਡਾਂ ਤੇ ਬੜੀ ਪਈ ਆ।
ਹੱਡਾਂ 'ਚ ਮੈਂ ਤੇਰੀ ਛਡਾਊਂਗਾ ਧਨੌਲੇ ਧਨੌਲੇ ਲੈ ਕੇ ਚੱਲਦਾ ਤੈਨੂੰ ਆ ਜਾ।
ਕਿਵੇਂ ਪੱਕੀ ਗੱਲ ਹੈਗੀ ਸਰਾ ਦੇ ਮੇਰਾ ਤੜਕੀ ਜੀ ਕਰਾਉਂਦਾ ਇਹਨੂੰ ਭਗਵੰਤ ਮਾਨ ਨੀ ਕਹਿੰਦਾ ਹੁੰਦਾ, ਦਾਰੂ ਵਾਲੇ ਕੀੜੇ ਨੇ ਬਸ ਇੱਕ ਪੈਗ ਲਾ ਜਿੰਦਾਬਾਦ, ਤੇ ਦੋ ਲਾਲਾ ਫਿਰ ਜਿੰਦਾਬਾਦ, ਐਂਡ ਤੇ ਤਾਂ ਫਿਰ ਉਹ ਕਹਿੰਦੇ ਨੇ।
ਹਾਂ ਚੱਲ, ਧਨੌਲੇ ਲੈ ਕੇ ਚੱਲਦਾ ਆ ਜਾ ਧਨੌਲੇ ਲੈ ਓਏ ਤੈਨੂੰ ਕੱਸ ਦਾ ਪਤਾ ਨਹੀਂ ਲੱਗਦਾ ਹੁਣ ਹੈਗਾ ਤੈਨੂੰ, ਗੱਲ ਸੁਣ ਲੈ ਤੈਂ ਸਾਰੀ ਹਾਲਤ ਆਪਦੀ ਖਰਾਬ ਕਰ ਲਈ।
ਹਾਂ ਭਾਈ ਦਾਰੂ ਛੱਡਣੀ ਦਾ ਚਾਹਣਾ ਪਰ ਜੀ ਕਰਾਉਂਦਾ, ਫਿਰ ਕੀ ਕਰੀਏ?
ਜਮਾ ਛੜਾ ਦਾਂ ਗਾਰੰਟੀ ਨਾਲ, ਕੋਈ ਫਿਕਰ ਨਾ ਕਰੋ, ਕੋਈ ਜੀ ਨਹੀਂ ਕਰਦਾ।
ਹੋਰ ਹੋਰ ਕਿਹੜੇ ਕਿਹੜੇ ਨਸ਼ੇ ਛਡਾ ਦੋਨੇ ਤੋਂ ਬਿਨਾਂ ਬਈ
ਕਿਉਂ?
ਸਾਰੇ ਨਸ਼ੇ, ਕੂਲ ਲਿਪ ਤੋਂ ਲੈ ਕੇ ਚਿੱਟੇ ਤੱਕ ਸਾਰੇ ਨਸ਼ੇ, ਫੀਮ ਭੁੱਕੀ ਜਰਦਾ ਵਿੱਚ ਸਾਰਾ ਕੁਝ ਲਾ ਲਓ।
ਜਿਹੜੀ ਜੀਭ ਵਾਲੀ ਗੋਲੀ ਹੁੰਦੀ ਆ?
ਸਾਰਾ ਕੁਝ ਮੈਡੀਕਲ ਨਸ਼ਾ ਕੋਈ ਆਹ ਦਵਾਈ ਨਾਲ।
ਕਾਹਦੇ ਨਾਲ ਛਡਾਉਂਗੇ? ਹਰੇਕ ਦੀ ਛਡਾ ਦੋਗੇ ਬਈ?
ਸਾਰੇ ਸਾਰੇ ਨਸ਼ੇ।
ਇਹਦਾ ਕੋਈ ਨੁਕਸਾਨ?
ਕੋਈ ਨੁਕਸਾਨ ਨਹੀਂ, 100% ਆਯੁਰਵੈਦਿਕ ਦਵਾਈ ਹੈ।
ਕਿੰਨਾ ਕੁ ਟਾਈਮ ਖਾਣੀ ਪਊ ਇਹ?
ਇਹਦਾ ਕੋਰਸ 2 ਤੋਂ 3 ਮਹੀਨੇ ਦਾ ਕੋਰਸ ਹੈ।
ਅੱਛਾ, ਕੀ ਹੈ ਇਹਦੇ ਲੈਣੀ ਕਿਵੇਂ ਇਹ
15 ਦਿਨਾਂ 'ਚ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਗਾਰੰਟੀ ਨਾਲ ਇਹ ਪਾਣੀ ਦੇ ਵਿੱਚ 20 20 ਬੂੰਦਾਂ ਪਾ ਕੇ ਲੈਣੀ ਹੈ ਸਵੇਰੇ ਸ਼ਾਮ।
ਅੱਛਾ, ਬੂੰਦਾਂ ਵਾਲੀ ਆ?
ਹਾਂ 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 ਹਾਂ।
ਆਨਲਾਈਨ ਭੇਜ ਦੂੰ ਕਿਸੇ ਨੇ ਮੰਗਵਾਉਣੀ ਹੋਵੇ?
ਆਨਲਾਈਨ ਭੇਜ ਦਾਂਗੇ, ਇੰਡੀਆ 'ਚ ਕੋਰੀਅਰ ਆਪਣਾ ਬਿਲਕੁਲ ਫ੍ਰੀ ਹੈ, ਬਾਹਰ ਵੀ ਆਪਾਂ ਕੋਰੀਅਰ ਕਰ ਦਿੰਦੇ ਹਾਂ।
ਮੰਨ ਗਿਆ ਐ ਨਹੀਂ ਤੈਨੂੰ ਮੈਂ ਕੁਛ ਹੋਣ ਦਾ ਤੇਰੇ ਨਾਲ ਪ੍ਰੇਮ ਆ ਮੇਰਾ ਇਹ ਕੀ ਕਹਿੰਦੇ ਨੇ 20 ਤੁਪਤਲੇ ਪਾਉਣੇ ਠੀਕ ਆ ਹਾਂ ਇਹ ਤੈਨੂੰ 9 ਵਾਰ 9 ਕਰ ਦੂਗੀ।
ਠੀਕ ਆ।